ਹਾਂਜੀ, ਸਬਰ ਤੇ ਸ਼ੁਕਰ ਇਹ ਜ਼ਿੰਦਗੀ ਦੇ ਗਹਿਣੇ ਆ, ਮਿਲਦਾ ਜੋ ਬਦਲੇ 'ਚ ਉਹ ਵੀ ਬਾਕਮਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਬਾਬਾ ਬੁੱਲੇ ਸ਼ਾਹ ਦੀ ਜ਼ਿੰਦਗੀ ਦੀ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਹਾਣੀ ਛੋਟੀ ਆ ਪਰ ਇਹਦਾ ਸਾਰ ਬਹੁਤ ਵਧੀਆ। ਬਾਬਾ ਜੀ ਅਕਸਰ ਹੀ ਗਲੀਆਂ ਦੇ ਵਿੱਚ ਉਸ ਰੱਬ ਦਾ ਨਾਂ ਗਾਉਂਦੇ ਫਿਰਦੇ ਰਹਿੰਦੇ ਸੀ। ਹਰ ਸਮੇਂ ਸ਼ੁਕਰਾਨੇ ਦੇ ਵਿੱਚ, ਹਰ ਸਮੇਂ ਬਸ ਰੱਬ ਰੱਬ ਕਰਦੇ ਰਹਿੰਦੇ ਸੀ ਉਹ। ਉਹਨਾਂ ਦਾ ਬੋਲਣਾ, ਉਹਨਾਂ ਦਾ ਚੱਲਣਾ, ਉਹਨਾਂ ਦਾ ਪਹਿਰਾਵਾ, ਹਰ ਇੱਕ ਚੀਜ਼ ਰੱਬ ਹੀ ਹੋ ਗਿਆ ਸੀ। ਅਤੇ ਬਾਬਾ ਬੁੱਲੇ ਸ਼ਾਹ ਜੀ ਦੇ ਕੁਛ ਮੰਨਣ ਵਾਲੇ, ਕੁਛ ਉਹਨਾਂ ਦੇ ਸ਼ਾਗਿਰਦ ਉਹਨਾਂ ਦੇ ਨਾਲ ਚੱਲਦੇ ਸੀਗੇ, ਜਿਹੜੇ ਬਾਬਾ ਜੀ ਨੂੰ ਕਹਿੰਦੇ ਸੀ ਕਿ ਸਾਨੂੰ ਵੀ ਰੱਬ ਦਾ ਰਾਹ ਜਿਹੜਾ ਉਹ ਦਿਖਾਓ, ਤੁਸੀਂ ਸਾਨੂੰ ਵੀ ਦੱਸੋ ਵੀ ਅਸੀਂ ਕਿਵੇਂ ਰੱਬ ਨੂੰ ਮਿਲ ਸਕਦੇ ਹਾਂ। ਉਹਨਾਂ ਚੇਲਿਆਂ ਦੇ ਵਿੱਚੋਂ ਇੱਕ ਚੇਲਾ, ਉਹਨੇ ਦੇਖਣਾ ਕਿ ਬਾਬਾ ਜੀ ਅਕਸਰ ਹੀ ਨਾ ਸ਼ੁਕਰਾਨੇ ਦੇ ਵਿੱਚ ਰਹਿੰਦੇ ਆ ਅਤੇ ਖੁਸ਼ ਰਹਿੰਦੇ ਨੇ, ਕਦੇ ਉਹਨਾਂ ਨੇ ਰੱਬ ਦੇ ਨਾਲ ਕੋਈ ਗਿਲਾ ਹੀ ਨਹੀਂ ਕੀਤਾ। ਹਾਲਾਂਕਿ ਜੇ ਅਸੀਂ ਸਵੇਰੇ ਰੋਟੀ ਖਾਧੀ, ਸਾਨੂੰ ਦੁਪਹਿਰ ਦੀ ਜਾਂ ਆਥਣ ਦੀ ਰੋਟੀ ਮਿਲਣੀ ਆ ਕਿ ਨਹੀਂ ਮਿਲਣੀ, ਅਗਲੇ ਦਿਨ ਸਾਨੂੰ ਰੋਟੀ ਮਿਲਣੀ ਆ ਜਾਂ ਨਹੀਂ ਮਿਲਣੀ, ਉਹਦਾ ਵੀ ਪਤਾ ਨਹੀਂ ਹੁੰਦਾ। ਨਾ ਹੀ ਸਾਡੇ ਕੋਲੇ ਕੋਈ ਵਾਧੂ ਕੱਪੜੇ ਆ, ਨਾ ਬਾਬਾ ਜੀ ਦੇ ਕੋਲੇ ਮੈਂ ਕੋਈ ਧਨ ਦੇਖਿਆ, ਨਾ ਮੈਂ ਬਾਬਾ ਜੀ ਦੇ ਕੋਲੇ ਕੋਈ ਇਹੋ ਜਿਹੀ ਚੀਜ਼ ਦੇਖੀ ਜਿਹੜੀ ਬਹੁਤ ਰੱਬ ਨੇ ਭਰ ਭਰ ਕੇ ਖਜ਼ਾਨੇ ਦੇਤੀ ਹੋਵੇ, ਹੈ ਨਾ ਵੀ। ਪਰ ਫਿਰ ਵੀ ਬਾਬਾ ਜੀ ਸ਼ੁਕਰਾਨੇ ਦੇ ਵਿੱਚ ਹੀ ਰਹਿੰਦੇ ਨੇ, ਹਰ ਸਮੇਂ ਰੱਬ ਦਾ ਸ਼ੁਕਰਾਨਾ, ਹਰ ਸਮੇਂ ਰੱਬ ਦਾ ਸ਼ੁਕਰਾਨਾ। ਉਹਦੇ ਮਨ 'ਚ ਜਾਣੀ ਇੱਕ ਸਵਾਲ ਉੱਠਿਆ ਵੀ ਮੈਨੂੰ ਬਾਬਾ ਜੀ ਨੂੰ ਪੁੱਛਣਾ ਚਾਹੀਦਾ ਵੀ ਇਹੋ ਜਿਹਾ ਰੱਬ ਨੇ ਤੁਹਾਨੂੰ ਕੀ ਦੇਤਾ ਵੀ ਜਿਹੜਾ ਤੁਸੀਂ ਹਰ ਸਮੇਂ ਰੱਬ ਦਾ ਸ਼ੁਕਰਾਨਾ ਹੀ ਕਰੀ ਜਾਂਦੇ ਹੋ। ਅਤੇ ਅਖੀਰ ਉਹ ਸ਼ਾਗਿਰਦ ਆ ਜਿਹੜਾ ਉਹ ਬਾਬਾ ਜੀ ਨੂੰ ਪੁੱਛ ਲੈਂਦਾ ਕਿ ਬਾਬਾ ਜੀ, ਮੇਰਾ ਇੱਕ ਸਵਾਲ ਆ ਜਿਹਨੇ ਮੈਨੂੰ ਕਾਫੀ ਸਮੇਂ ਤੋਂ ਪਰੇਸ਼ਾਨ ਕੀਤਾ ਕਿ ਇਹੋ ਜਿਹਾ ਰੱਬ ਨੇ ਤੁਹਾਨੂੰ ਕੀ ਦੇਤਾ ਜੋ ਤੁਸੀਂ ਇੰਨੇ ਸ਼ੁਕਰਾਨੇ ਦੇ ਵਿੱਚ ਰਹਿੰਦੇ ਹੋ, ਹਾਲਾਂਕਿ ਤੁਹਾਡੇ ਹਾਲਾਤ ਸਾਡੇ ਸਾਹਮਣੇ ਆ, ਹੈ ਨਾ, ਮੈਲੇ ਕਚੈਲੇ ਕੱਪੜੇ ਆ, ਮੈਲੀ ਤੁਹਾਡੀ ਪੱਗ ਆ, ਕੋਈ ਤੁਹਾਡਾ ਕੱਲ੍ਹ ਦੇ ਖਾਣ ਦਾ ਨਹੀਂ ਪਤਾ ਹੈਗਾ, ਕੋਈ ਤੁਹਾਡੇ ਕੋਲ ਇੱਦਾਂ ਦਾ ਕੋਈ ਧਨ ਨਹੀਂ ਦਿਸ ਰਿਹਾ ਜਿਹਦੇ ਕਰਕੇ ਤੁਸੀਂ ਰੱਬ ਦਾ ਸ਼ੁਕਰਾਨਾ ਕਰੋ। ਤਾਂ ਬਾਬਾ ਬੁੱਲੇ ਸ਼ਾਹ ਅੱਗਿਓਂ ਹੱਸ ਕੇ ਜੋ ਪੜ੍ਹਦੇ ਨੇ, ਜੋ ਬੋਲਦੇ ਆ, ਉਹ ਬਾਕਮਾਲ ਸੀ। ਬਾਬਾ ਬੁੱਲੇ ਸ਼ਾਹ ਦੇ ਬੋਲ: ਚੜ੍ਹਦੇ ਸੂਰਜ ਢਲਦੇ ਦੇਖੇ, ਬੁਝਦੇ ਦੀਵੇ ਬਲਦੇ ਦੇਖੇ, ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚੱਲਦੇ ਵੇਖੇ, ਜਿਨ੍ਹਾਂ ਦਾ ਨਾ ਜੱਗ 'ਤੇ ਕੋਈ, ਉਹ ਵੀ ਪੁੱਤਰ ਪਲਦੇ ਦੇਖੇ, ਰੱਬ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਵੇਖੇ, ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਦੇਖੇ, ਜਿਨ੍ਹਾਂ ਨੂੰ ਕਦਰ ਨਾ ਰੱਬ ਦੀ, ਖਾਲੀ ਉਹ ਹੱਥ ਮਲਦੇ ਦੇਖੇ, ਕਈ ਪੈਰਾਂ ਤੋਂ ਨੰਗੇ ਫਿਰਦੇ, ਲੱਭਦੇ ਫਿਰਦੇ ਛਾਵਾਂ, ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ, ਕਿਉਂ ਨਾ ਸ਼ੁਕਰ ਮਨਾਵਾਂ। ਕੀ ਸੀ ਇਹੋ ਜਿਹਾ ਜਿਹੜਾ ਬਾਬਾ ਬੁੱਲੇ ਸ਼ਾਹ ਦੇ ਕੋਲੇ ਸੀਗਾ ਅਤੇ ਕਿਉਂ ਉਹਨਾਂ ਦੇ ਨਾਲ ਰਹਿਣ ਵਾਲੇ ਉਸ ਸ਼ਾਗਿਰਦ ਨੂੰ, ਉਸ ਚੇਲੇ ਨੂੰ ਦਿਸਿਆ ਨਹੀਂ ਕੁਛ? ਕਿਉਂਕਿ ਉਹ ਦੁਨਿਆਵੀ ਅੱਖਾਂ ਦੇ ਨਾਲ ਦੇਖਦਾ ਸੀ ਬਾਬਾ ਜੀ ਦੀ ਫਕੀਰੀ।
ਪਰ ਬਾਬਾ ਜੀ ਨੂੰ ਪਤਾ ਸੀ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿੰਨਾ ਕੁਛ ਦਿੱਤਾ, ਕਿੰਨੇ ਤੋਹਫਿਆਂ ਦੇ ਨਾਲ ਇਨਸਾਨ ਨੂੰ ਨਵਾਜਿਆ ਪਰਮਾਤਮਾ ਨੇ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਇਸ ਧਰਤੀ ਦੇ ਉੱਤੇ ਰੇਤ ਦਾ ਇੱਕ ਛੋਟਾ ਜਿਹਾ ਕਿਣਕਾ, ਉਹਦੇ ਹੋਣ ਦਾ ਵੀ ਕੋਈ ਨਾ ਕੋਈ ਮਤਲਬ ਆ, ਕਿਉਂਕਿ ਬਾਬਾ ਜੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਕੋਈ ਵੀ ਚੀਜ਼ ਬਿਨਾਂ ਕਿਸੇ ਮਤਲਬ ਤੋਂ, ਬਿਨਾਂ ਕਿਸੇ ਗੁਣ ਤੋਂ ਨਹੀਂ ਬਣਾਈ। ਇਨਸਾਨ ਵੀ ਜਿੰਨਾ ਮਰਜ਼ੀ ਮਾੜਾ ਹੋਵੇ, ਜਿੰਨਾ ਮਰਜ਼ੀ ਗਰੀਬ ਹੋਵੇ, ਜਿਹੋ ਜਿਹੇ ਮਰਜ਼ੀ ਹਾਲਾਤਾਂ 'ਚ ਹੋਵੇ, ਉਹਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ। ਉਹ ਗੱਲ ਵੱਖਰੀ ਆ ਕਿ ਸਾਨੂੰ ਸਾਡੇ ਗੁਣਾਂ ਦੀ ਪਛਾਣ ਕਈ ਵਾਰ ਆਖਰ ਤੱਕ ਨਹੀਂ ਹੁੰਦੀ, ਪਰ ਬਾਬਾ ਜੀ ਨੇ ਕੋਈ ਵੀ ਚੀਜ਼ ਬੇਮਤਲਬ ਤੋਂ ਨਹੀਂ ਬਣਾਈ। ਤੇ ਰਹੀ ਗੱਲ ਖਜ਼ਾਨੇ ਦੀ, ਤੋਹਫਿਆਂ ਦੀ, ਅਸੀਂ ਉਸ ਖਜ਼ਾਨੇ ਦੀ ਗੱਲ ਕਰਦੇ ਰਹਿੰਦੇ ਹਾਂ ਜਿਹੜੇ ਦੁਨੀਆ ਨੇ ਬਣਾਏ ਨੇ, ਜਿਹੜੇ ਦੁਨਿਆਵੀ ਤੌਰ 'ਤੇ ਆ। ਪਰ ਅਸਲ ਦੇ ਵਿੱਚ ਸਾਨੂੰ ਪਰਮਾਤਮਾ ਨੇ ਹੱਥ ਦਿੱਤੇ, ਪੈਰ ਦਿੱਤੇ, ਸਾਨੂੰ ਅੱਖਾਂ, ਸਾਨੂੰ ਬੋਲਣ ਦਾ ਬਲ ਦਿੱਤਾ, ਸਾਨੂੰ ਬੁੱਧੀ ਦਿੱਤੀ, ਸਮਝ ਦਿੱਤੀ, ਕੰਨ ਦਿੱਤੇ, ਜੀਭ ਦਿੱਤੀ ਜਿਹਦੇ ਨਾਲ ਰਸ ਆਉਂਦਾ, ਸਾਨੂੰ ਖੁੱਲ੍ਹਾ ਅਸਮਾਨ, ਪਸ਼ੂ ਪੰਛੀ, ਰੰਗ ਬਰੰਗੇ ਫੁੱਲ, ਖੁਸ਼ਬੂਆਂ, ਫਲ, ਪਾਣੀ, ਧਰਤੀ, ਤਾਰੇ, ਚੰਨ, ਪਤਾ ਹੀ ਨਹੀਂ ਕੀ ਕੁਛ। ਇਹ ਸਭ ਕੁਛ ਤੋਹਫੇ ਨੇ ਪਰਮਾਤਮਾ ਦੇ। ਤੇ ਇਹਨਾਂ ਤੋਹਫਿਆਂ ਦੇ ਬਦਲੇ ਅਸੀਂ ਕਦੇ ਰੱਬ ਦਾ ਸ਼ੁਕਰਾਨਾ ਕੀਤਾ ਨਹੀਂ ਕੀਤਾ। ਕਿਉਂ? ਕਿਉਂਕਿ ਅਕਸਰ ਹੀ ਇਹ ਸਾਨੂੰ ਪਤਾ ਕਿ ਇਨਸਾਨੀ ਫਿਤਰਤ ਆ, ਜੋ ਵੀ ਚੀਜ਼ ਸਾਨੂੰ ਫ੍ਰੀ ਦੇ ਵਿੱਚ ਜਾਂ ਸੌਖੀ ਮਿਲ ਜਾਂਦੀ ਆ, ਉਹ ਚੀਜ਼ ਦੀ ਅਸੀਂ ਕਦਰ ਨਹੀਂ ਕਰਦੇ ਜਾਂ ਉਹ ਚੀਜ਼ ਦਾ ਸਾਨੂੰ ਮੁੱਲ ਪਤਾ ਹੀ ਨਹੀਂ ਹੁੰਦਾ। ਪਰ ਇਹ ਚੀਜ਼ਾਂ ਪਰਮਾਤਮਾ ਨੇ ਸਾਨੂੰ ਬੇਸ਼ਕੀਮਤੀ ਦਿੱਤੀਆਂ ਨੇ, ਇਸ ਕਰਕੇ ਇਹਨਾਂ ਚੀਜ਼ਾਂ ਦੇ ਲਈ ਵੀ ਰੱਬ ਦਾ ਸ਼ੁਕਰ ਕਰਨਾ ਸ਼ੁਰੂ ਕਰੋ। ਅਕਸਰ ਹੀ ਕਹੀਦਾ ਲਾਲਚ ਨਹੀਂ ਪੂਰੇ ਹੁੰਦੇ, ਲੋੜਾਂ ਪੂਰੀਆਂ ਹੋ ਜਾਂਦੀਆਂ ਨੇ, ਤੇ ਲੋੜਾਂ ਸਾਡੀਆਂ ਜ਼ਿਆਦਾਤਰ ਪਰਮਾਤਮਾ ਹੀ ਪੂਰੀਆਂ ਕਰ ਦਿੰਦਾ। ਪਤਾ ਪੈਸੇ ਤੋਂ ਬਿਨਾਂ ਘਰ ਨਹੀਂ ਚੱਲਦੇ, ਪੈਸਾ ਜ਼ਰੂਰੀ ਆ, ਪਰ ਇੰਨਾ ਵੀ ਜ਼ਰੂਰੀ ਨਹੀਂ ਹੈਗਾ ਕਿ ਪੈਸੇ ਦੇ ਪਿੱਛੇ ਆਪਾਂ ਆਪਣੀ ਜ਼ਿੰਦਗੀ ਉਹ ਭੁੱਲ ਜਾਈਏ, ਆਪਾਂ ਰੱਬ ਨੂੰ ਭੁੱਲ ਜਾਈਏ। ਜਿਹੜੇ ਤੁਹਾਨੂੰ ਰਿਸ਼ਤੇਦਾਰ ਮਿਲੇ ਹੋਏ ਨੇ, ਤੁਹਾਡੇ ਸਾਕ ਸੰਬੰਧੀ ਨੇ, ਇਹ ਸਮਝੋ ਕਿ ਹਰ ਦੇ ਵਿੱਚ, ਹਰ ਇੱਕ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਆ, ਆਪ ਜਗਦੀ ਆ। ਸੋ ਪ੍ਰਮਾਤਮਾ ਨੇ ਜੋ ਵੀ ਤੁਹਾਨੂੰ ਦਿੱਤਾ, ਉਹ ਜਿਵੇਂ ਵੀ ਹੈਗਾ ਉਹਨੂੰ ਉਸੇ ਤਰੀਕੇ ਦੇ ਨਾਲ ਅਪਣਾਓ, ਨਾ ਕਿ ਉਹਨੂੰ ਬਦਲਣ ਦੀ, ਆਪਣੇ ਢੰਗ ਦੇ ਨਾਲ ਬਦਲਣ ਦੀ ਕੋਸ਼ਿਸ਼ ਕਰੋ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਬਦਲਣਾ ਸ਼ੁਰੂ ਕਰਦੇ ਹਾਂ, ਉਦੋਂ ਹੀ ਚੀਜ਼ਾਂ ਦੇ ਵਿੱਚ ਫਰਕ ਪੈਣੇ ਸ਼ੁਰੂ ਹੁੰਦੇ ਆ। ਜੋ ਜਿਵੇਂ ਹੈ ਉਹਨੂੰ ਉਵੇਂ ਹੀ ਰਹਿਣ ਦਿਓ। ਪਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰੋ ਕਿ ਸਾਡਾ ਪਿਆਰ ਆ ਜਿਹੜਾ ਉਹ ਬਣਿਆ ਰਵੇ, ਕਿਉਂਕਿ ਰਿਸ਼ਤੇ, ਇਹ ਨਾਤੇ, ਇਹ ਪਰਮਾਤਮਾ ਦੀ ਦਾਤ ਆ, ਉਹਦੀ ਰਹਿਮਤ ਆ। ਬਹੁਤ ਲੋਕ ਨੇ ਜਿਹੜੇ ਇਕੱਲੇ ਹੀ ਨੇ, ਤੇ ਜੇ ਤੁਹਾਡੇ ਕੋਲ ਕੋਈ ਰਿਸ਼ਤਾ ਨਾਤਾ ਹੈਗਾ, ਉਹ ਰੱਬ ਦਾ ਹੀ ਇੱਕ ਰੂਪ ਆ, ਸਮਝੋ ਇਸ ਚੀਜ਼ ਨੂੰ। ਸੋ ਇਸ ਕਰਕੇ ਆਪਣੀ ਜ਼ਿੰਦਗੀ ਨੂੰ ਸੌਖਾ ਕਰੋ, ਸੁਖਾਲਾ ਕਰੋ। ਲੋਕਾਂ ਨੂੰ ਬਦਲਣ ਦੇ ਨਾਲੋਂ ਆਪ ਝੁਕਣਾ ਸਿੱਖੋ। ਸਬਰ ਤੇ ਸ਼ੁਕਰ ਹਰ ਵੇਲੇ ਜਿਹੇ ਜਿਹੇ ਮਰਜ਼ੀ ਹਾਲਾਤਾਂ 'ਚ ਹੋਵੋ, ਜੇ ਤੁਸੀਂ ਰੱਬ ਦਾ ਸ਼ੁਕਰ ਕਰਨਾ ਸ਼ੁਰੂ ਕਰਤਾ, ਜੇ ਤੁਸੀਂ ਸਬਰ ਰੱਖਣਾ ਸਿੱਖ ਗਏ ਤਾਂ ਤੁਹਾਡੇ ਵਰਗਾ ਰਾਜਾ ਇਸ ਧਰਤੀ ਦੇ ਉੱਤੇ ਕੋਈ ਨਹੀਂ ਹੋਣਾ। ਇਹੀ ਦੁਨੀਆ, ਇਹੀ ਲੋਕ, ਇਹੀ ਦਿਨ, ਇਹੀ ਰਾਤ, ਸਭ ਕੁਝ ਉਹੀ ਹੋਣਾ ਤੇ ਉਹਦਾ ਰਸ, ਉਹਦਾ ਆਨੰਦ, ਉਹਦਾ ਦੇਖਣ ਦਾ ਨਜ਼ਰੀਆ, ਉਹ ਸਭ ਕੁਝ ਬਦਲ ਜਾਂਦਾ ਜਿੱਦਣ ਤੁਸੀਂ ਸਬਰ ਤੇ ਸ਼ੁਕਰ ਦੇ ਉੱਤੇ ਚੱਲਣਾ ਸ਼ੁਰੂ ਕਰਦੇ ਹੋ। ਸੋ ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।